ਤਿੰਨ ਬੰਦੇ ਭੇਜਤੇ ਤੁਹਾਨੂੰ।
ਕੋਈ ਨਾ, ਕੋਈ ਨਾ ਸਰ, ਕੋਈ ਗੱਲ ਨਹੀਂ।
ਨਹੀਂ, ਤੂੰ ਜਿਹੜੇ ਦੰਦ ਜਿਹਾ ਕੱਢਦਾ ਨਾ ਤੇਰੇ ਦੰਦ ਮੈਂ ਅੰਦਰ ਕਰਾਉਂਗਾ।
ਸਰ, ਗਲਤੀ ਸਰ, ਗਲਤੀ ਕੀਤੀ ਹੋਵੇ ਨਾ, ਗਲਤੀ ਕੀਤੀ ਹੋਵੇ, ਕੋਈ ਗੱਲ ਨਹੀਂ।
ਲੋਕਾਂ ਦੇ ਅਥਰੂ ਕਢਾ ਕੇ ਤੂੰ ਦੰਦ ਕੱਢਦਾ ਨਾ ਅਜੇ ਵੀ।
ਇੱਕ ਮਿੰਟ ਜੀ, ਤੁਸੀਂ ਡੀਟੀਓ ਸਾਹਿਬ ਨਾਲ ਗੱਲ ਕੀਤੀ?
ਕਿਹੜੇ ਡੀਟੀਓ ਸਾਹਿਬ ਨਾਲ? ਕੋਈ ਗੱਲ ਨਹੀਂ, ਡੀਟੀਓ ਸਾਹਿਬ ਮੇਰੇ ਨਾਲ ਆਪਣੇ ਆਪ ਕਰ ਲੈਣਗੇ। ਉਹ ਕਰ ਲਾਂਗੇ। ਰਿਹਾਨ ਕੰਪਨੀ ਦਾ ਜਿਹੜਾ ਤੇਰਾ, ਜਿਹਨੇ ਤੈਨੂੰ ਪੁਆਇੰਟ ਕਰਾਇਆ, ਉਹ ਏਜੰਸੀ ਦਾ ਐ ਕਰੋ ਜੀ, ਇਹਨੂੰ ਨਾਲ ਲੈ ਕੇ ਜਾਓ ਚੌਂਕੀ।
ਲੈਟਰ ਹੈਗੀ। ਆ ਜਾਓ ਬੇਟਾ, ਉੱਥੋਂ।
ਠੀਕ ਹੈ,
ਆਪਣੇ ਐਵੀਡੈਂਸ ਦਿਖਾਓ।
ਲੈ ਕੇ ਨਾ ਇਹ ਸੱਚਾਈ ਕਢਾਉਣੀ ਹੈ ਤੋਂ ਲੈ ਜਾ ਇਹਨੂੰ ਨਾਲ।
ਹੋਰ ਕਿਹੜਾ ਜੀ?
ਬਸ ਠੀਕ ਆ।
ਇੱਕ ਉਹ ਤੁਹਾਨੂੰ ਭੇਜਿਆ ਜੀ ਪਹਿਲਾਂ ਬਿੱਕਾ।
ਕਿਸੇ ਦੇ ਨਹੀਂ ਕਰਨਾ, ਕੋਈ ਹੋਰ ਹੋਊ ਤਾਂ ਭੇਜ ਲੈਣਗੇ।
ਮੈਂ ਉੱਧਰ ਹੀ ਨਹੀਂ, ਮੈਂ ਤਾਂ ਰਿਟਾਇਰ ਹੋਇਆ ਸੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਰਿਟਾਇਰਮੈਂਟ ਤੋਂ ਬਾਅਦ ਤੇਰਾ ਇੱਥੇ ਕੀ ਕੰਮ ਆ?
ਚਲੋ ਚਲੋ, ਗਲਤੀ ਹੋ
ਨਹੀਂ, ਗਲਤੀ ਹੈ ਕੋਈ? ਤੂੰ ਐਡੀ ਦੁਨੀਆ ਨੂੰ ਤੜਪਾਇਆ ਪਿਆ, ਲੁੱਟ ਲੁੱਟ ਲਈ ਜਾਈ ਜਾਂਦੇ ਹੋ।
ਨਹੀਂ ਤਰਫਾਇਆ ਜੀ। ਨਹੀਂ ਨਹੀਂ ਨਹੀਂ, ਦੇਖੋ, ਸਾਰੇ ਮੈਨੂੰ ਕਹੀ ਜਾਂਦੇ ਆ ਜੀ।
ਹਾਂ,
ਦੇਖੋ, ਮੇਰੇ ਤੋਂ ਗਲਤੀ ਹੋ ਗਈ, ਠੀਕ ਹੈ ਜੀ।
ਤੈਨੂੰ ਹੀ ਕਹਿਣਾ। ਨਹੀਂ, ਕੋਈ ਗੱਲ ਨਹੀਂ, ਇਹਨੂੰ ਲੈ ਜਾਓ ਜੀ, ਲੈ ਕੇ ਜਾਓ। ਨਹੀਂ, ਆ ਜਿਪਲਾ ਹੀ ਥੱਲੇ ਆ। ਪੁਲਿਸ ਦੀ ਵਰਦੀ ਕਿਉਂ ਪਾਈ ਤੂੰ?
ਨਹੀਂ ਜੀ, ਸ਼ਰਟ ਪਾਈ।
ਨਹੀਂ, ਇੱਕ ਮਿੰਟ, ਤੇਰੀ ਕਿਹੜੀ ਸਿਕਿਉਰਿਟੀ ਆ? ਕਿਹੜੀ ਸਿਕਿਉਰਿਟੀ ਆ ਤੂੰ ਹੈ? ਪੈਸਕੋ ਸਿਕਿਉਰਿਟੀ ਆ। ਨਾ ਇਹਦੇ ਕੋਲ ਵਰਦੀ ਆ, ਨਾ ਇਹਦੇ ਵਰਦੀ ਪਾਈ ਹੋਈ ਆ। ਪੁਲਿਸ ਵਾਲੀ ਜਿਹੜੇ ਪੱਗ ਬੰਨੀ ਹੋਈ ਆ, ਪੁਲਿਸ ਵਾਲੀ ਜਿਹੜੇ ਪੈਂਟ ਪਾਈ ਹੋਈ ਆ, ਪੁਲਿਸ ਵਾਲੀ ਜੈਕਟ ਪਾਈ ਹੋਈ ਆ, ਲੋਕਾਂ ਨੂੰ ਡਰਾਉਂਦਾ। ਹਾਂ, ਉਹ ਤਾਂ ਤੁਹਾਨੂੰ ਲਾਈਵ ਹੋ ਕੇ ਇਹਦੀ ਫੋਟੋ ਖਿੱਚ ਕੇ ਭੇਜ ਦਿੰਦਾ ਮੈਂ। ਇਹਦੀਆਂ ਫੋਟੋ ਭੇਜ ਦੇ ਜੀ, ਔਰ ਮੈਂ ਤੇ ਪਰਚਾ ਦਰਜ ਕਰਾਉਣ ਲੱਗਾ।
ਤਰੀਕ ਨੂੰ ਲਾਇਸੈਂਸ ਅਪਲਾਈ ਕਰਾਇਆ।
ਕੀ ਹੈ ਸਰ?
ਸਰ, ਜਿਹੜਾ 500 ਰੁਪਏ ਦਾ ਕੰਮ ਆ, 5-5000 ਰੁਪਏ ਲੈ ਕੇ ਕਰਦੇ, ਉਸ ਤੋਂ ਬਿਨਾਂ ਕੰਮ ਹੀ ਨਹੀਂ ਕਰਦੇ। ਜੇ ਕੋਈ ਬੰਦਾ ਕਹਿ ਲੂਗਾ ਚੱਲ ਜੇ ਮੈਂ ਡਰਾਈਵਿੰਗ ਟੈਸਟ ਦੇ ਦਾਂ, ਇਹਨਾਂ ਨੇ ਇੰਨੀਆਂ ਕੁ ਗਲਤੀਆਂ ਕੱਢਣੀਆਂ, ਭਾਵੇਂ ਸਹੀ ਹੋਵਾਂ ਚਾਹੇ ਗਲਤ ਹੋਵੇ।
ਪੇਪਰ ਹੀ ਫੇਲ ਕਰ ਦਿੰਦੇ, ਉਹ ਕਹਿੰਦੇ ਪੇਪਰ ਹੀ ਫੇਲ ਹੋ ਗਏ।
ਗਲਤ ਹੁੰਦੇ ਚਲੋ ਉਹ ਤਾਂ ਮੈਂ ਹੀ ਮੰਨਦੇ ਆ, ਠੀਕ ਹੈ। ਜੇ ਤਾਂ ਮਾੜਾ ਜਿਹਾ ਵੀ ਇਹਨਾਂ ਨੇ ਇੰਨੀ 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 ਆਨਾਕਾਨੀ ਕੱਢਣੀ ਆ ਹਰ ਕੰਮ ਚੋਂ।
ਕਿੱਥੇ ਇਹ ਬੰਦੇ? ਤਿੰਨ ਤਿੰਨ ਹੀ ਆਏ ਹੋਏ ਨੇ ਇਹਦੇ?
ਤਿੰਨ ਨੇ ਜੀ।
ਸਿਰਫ ਤਿੰਨ ਨੇ ਇੱਥੇ ਟੋਟਲ। ਇਹਨਾਂ ਦਾ ਇੰਚਾਰਜ ਵੀ ਹੈ ਨਹੀਂ ਗਾ ਨਾ।
ਉਰੇ ਹੁੰਦੇ ਹੀ ਦੋ ਹੈ ਜੀ, ਬਸ ਦੋ ਹੀ ਬੰਦੇ ਹੁੰਦੇ ਆ।
ਦੋ ਹੀ ਮੇਨ ਤਾਂ ਇੱਥੇ ਇੱਕ ਮੈਡਮ ਉੱਧਰ ਬੈਠੇ ਹੁੰਦੇ ਜੀ, ਇੱਕ ਆ ਸਰ ਬੈਠਾ ਵਾ, ਦੋ ਹੀ ਜਣੇ ਹੁੰਦੇ ਮੇਨ ਤਾਂ ਇਹਨਾਂ ਦੇ,
10 10 15
ਇਹੀ ਕਰਦੇ ਨੇ ਕੰਮ?
ਬਸ ਇਹੀ ਕੰਮ ਕਰਦੇ ਨੇ।
ਇਹਨਾਂ ਦਾ ਨਾਂ ਪੁੱਛੀ ਕੀ ਆ ਯਾਰ ਨਵੀਂ
ਕਿਹਨਾਂ ਦਾ ਜੀ?
ਆ ਜਿਹੜੇ ਇੱਕ ਮੈਡਮ ਬੈਠੇ ਤੇ ਇੱਕ ਸਰ ਬੈਠੇ ਨੇ।
ਆ ਜਿਹੜੇ ਦੋ ਬੰਦੇ ਬੈਠੇ, ਇਹਨਾਂ ਦਾ ਨਾਂ ਪੁੱਛੀ। ਇਹਨਾਂ ਨੂੰ ਕਹ ਅਟੈਂਡੈਂਸ ਸ਼ੀਟ ਲੈ ਆਉਣ ਆਪਣੀ। ਸੁਖਰਾਜ, ਇੱਕ ਤਾਂ ਮੈਂ ਇੱਥੇ ਫੜਿਆ ਸਰਗਨਾ, ਇਹਨੂੰ ਤੁਸੀਂ ਲੈ ਕੇ ਜਾਓ, ਇੱਥੇ ਪਰਚਾ ਦਰਜ ਕਰੋ। ਕਿੱਥੇ ਆ ਬੰਦਾ ਉਹ? ਮੇਰੇ ਗਨਮੈਨ ਵਾਲੇ ਫੜਿਆ ਹੋਇਆ, ਉਹਨੂੰ ਫੜ ਕੇ ਲੈ ਜਾਓ। ਪ੍ਰਾਈਵੇਟ ਬੰਦਾ ਇੱਥੇ ਦਲਾਲੀ ਕਰ ਰਿਹਾ, ਨਾਲ ਆ ਰਲੇ ਹੋਏ ਨੇ। ਇਹਨਾਂ ਤਾਂ ਮੈਂ ਇਹਨਾਂ ਨੂੰ ਮੈਂ ਕਰਦਾ ਨੂੰ, ਠੀਕ ਆ? ਤੁਸੀਂ ਤਾਂ ਹੁਣੇ ਲਿਆ ਆ ਆ, ਠੀਕ ਆ? ਤੇ ਮੇਰੇ ਬਿਆਨਾਂ ਤੇ ਪਰਚਾ ਦਰਜ ਕਰਨਾ,
ਬਾਬੂ ਜੀ, ਮੈਂ ਤਾਂ ਜੀ ਇੱਥੇ ਵੈਸੇ ਹੀ ਆਉਂਦਾ ਜੀ।
ਮੇਰੇ ਬਿਆਨਾਂ ਤੇ ਪਰਚਾ ਦਰਜ ਕਰਨਾ, ਹੋਰ ਕਿਸੇ ਦੇ ਨਹੀਂ ਕਰਨਾ।
ਹਾਂਜੀ ਹਾਂਜੀ।
ਕੋਈ ਹੋਰ ਹੋਊ ਤਾਂ ਭੇਜ ਲੈਣਗੇ।
ਮੈਂ ਉੱਧਰ ਹੀ ਨਹੀਂ, ਮੈਂ ਤਾਂ ਰਿਟਾਇਰ ਹੋਇਆ ਸੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਰਿਟਾਇਰਮੈਂਟ ਤੋਂ ਬਾਅਦ ਤੇਰਾ ਇੱਥੇ ਕੀ ਕੰਮ ਆ?
ਚਲੋ ਚਲੋ, ਗਲਤੀ ਹੋ
ਨਹੀਂ, ਗਲਤੀ ਹੈ ਕੋਈ? ਤੂੰ ਐਡੀ ਦੁਨੀਆ ਨੂੰ ਤੜਪਾਇਆ ਪਿਆ, ਲੁੱਟ ਲੁੱਟ ਲਈ ਜਾਈ ਜਾਂਦੇ ਹੋ।
ਨਹੀਂ ਤਰਫਾਇਆ ਜੀ।
ਕੰਮ ਹੁਣ ਨਹੀਂ ਕਰ ਦੇਣਾ ਇਹਨਾਂ ਨੇ।
ਹਾਂ,
ਨਹੀਂ, ਦੇਖੋ, ਸਾਰੇ ਮੈਨੂੰ ਕਹੀ ਜਾਂਦੇ ਆ ਜੀ। ਦੇਖੋ, ਮੇਰੇ ਤੋਂ ਗਲਤੀ ਹੋ ਗਈ, ਠੀਕ ਹੈ ਜੀ।
ਤੈਨੂੰ ਹੀ ਕਹਿਣਾ। ਨਹੀਂ, ਕੋਈ ਗੱਲ ਨਹੀਂ, ਇਹਨੂੰ ਲੈ ਜਾਓ ਜੀ, ਲੈ ਕੇ ਜਾਓ। ਇਹ ਤਾਂ ਮੇਰੇ ਬਿਆਨਾਂ ਤੇ ਪਰਚਾ ਦਰਜ ਹੋਣਾ ਇੱਥੇ। ਗੰਦ ਪਾਇਆ ਇਹਨਾਂ ਨੇ। ਦੂਜੇ ਕੌਣ ਨੇ? ਕਿਹੜੇ ਨੇ ਦੋ ਹੋਰ? ਹੈਂ?
ਇੱਕ ਨਾ ਮੇਰੀ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਅਪੀਲ ਆ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ।
ਜੀ ਸਰ।
ਮੇਰਾ ਇੱਥੇ ਫੋਨ ਨੰਬਰ ਬਾਹਰ ਲਿਖ ਕੇ ਦਿੱਤਾ ਹੋਇਆ, ਮੈਨੂੰ ਕਿਸੇ ਦਾ ਫੋਨ ਆਇਆ, ਮੈਂ ਤਾਂ ਹੀ ਆਇਆ।
ਬਿਲਕੁਲ ਸਹੀ। ਹਾਂਜੀ ਸਰ ਨੇ ਕੀਤਾ ਹੀ।
ਤੁਸੀਂ ਕੀਤਾ ਸੀਗਾ? ਹਾਂ। ਇਸ ਕਰਕੇ ਤੁਸੀਂ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ।
ਸਰ, ਕਹਿੰਦੇ ਜੀ ਸਾਡੇ 7 ਬੰਦੇ, ਇੱਕ ਬੰਦਾ ਉਧਰ ਬਦਲ ਗਿਆ, ਦੋ ਬੰਦੇ ਆਏ ਨਹੀਂ, ਚਾਰ ਬੰਦੇ ਜੀ
ਮੇਰਾ ਚਾਰ ਚੋਂ ਮੇਰੀ ਗੱਲ ਸੁਣ, ਇੱਥੇ ਮੌਕੇ ਤੇ ਦੋ ਨੇ ਤੇ ਚਾਰ ਦੀ ਪੀ ਕਿਵੇਂ ਲੱਗ ਗਈ?
ਸਰ, ਮੌਕੇ ਤੇ ਤਿੰਨ ਤੇ ਇੱਕ ਉਧਰ ਬੈਠਾ, ਚਾਰ ਪੂਰੇ ਆ ਮੌਕੇ ਤੇ, ਦੋ ਬੰਦੇ ਇਹਨਾਂ ਦੇ ਅਪਸੈਟ ਹੈ, ਇੱਕ ਬੰਦਾ
ਐਬਸੈਂਟ ਕਿਉਂ ਨਹੀਂ ਲਾਈ ਫਿਰ ਉਹਨਾਂ ਦੀ? ਲਵਾਓ ਉਹਨਾਂ ਤੋਂ, ਬੁਲਾ ਬੁਲਾ ਉਹਨਾਂ ਨੂੰ। ਚਾਰ ਦੀ ਪੀ।
ਮੈਂ ਅਪਲਾਈ ਕੀਤਾ ਸੀ 19/11 ਨੂੰ, ਅਪਰੂਵਲ ਹੋ ਚੁੱਕੀ ਹੈ, ਲਾਇਸੈਂਸ ਦੀ ਜ਼ਿਆਦਾਤਰ ਅਪਰੂਵਲ ਰੌਲਾ ਕੀ ਆ?
ਮੈਡਮ, ਤੁਸੀਂ ਹੋ ਆ ਜਿਹੜੇ ਦੋ ਬੰਦੇ ਨੇ, ਇਹਨਾਂ ਦੀ ਆਪਾਂ ਐਬਸੈਂਟ ਕਿਉਂ ਨਹੀਂ ਲਾਈ? ਨਹੀਂ, ਤੁਸੀਂ ਵੀ ਆਏ ਹੋ ਨਾ, ਤੇ ਭੈਣ ਜੀ, ਇਹਦੀ ਨਾ ਇੱਥੇ ਦੋਵਾਂ ਦੀ ਐਬਸੈਂਟ ਲਾਓ।
ਇਹ ਨਾ ਐਕਚੁਅਲੀ ਸਮਾਰਟ ਦਾ ਵਾ, ਮੈਂ ਵੀ ਆਪਰੇਟਰ ਹਾਂ, ਫਿਰ ਮੈਨੂੰ ਅਥਾਰਟੀ ਨਹੀਂ ਨਾ।
ਕਿੰਨੀ ਅਥਾਰਟੀ ਹੈ?
ਇਹ ਇਹਨਾਂ ਦੇ ਇੰਚਾਰਜ ਜਿਹੜੇ ਸੁਖਜਿੰਦਰ
ਲਾਓ ਫਿਰ, ਮੇਰੇ ਕੋਲ ਅਥਾਰਟੀ ਹੈਗੀ ਜਾਂ ਪੈਨ ਲਿਆ। ਇਹਨਾਂ ਦੀ ਐਬਸੈਂਟ ਮੈਂ ਲਾ ਰਿਹਾ, ਠੀਕ ਹੈ?
ਇਹਨਾਂ ਦਾ ਸਰ ਰੌਲਾ ਕੀ ਆ, ਜਿਹੜੇ ਇੱਥੋਂ ਫੋਟੋ ਕਰਾ ਜਾਂਦੇ ਆ ਨਾ ਵੀ ਇਹ 15 ਮਿੰਟ ਵਾਲੀ ਨੂੰ ਮਹੀਨਾ ਮਹੀਨਾ ਅਪਰੂਵਲ ਨਹੀਂ ਦਿੰਦੇ ਉਤੋਂ।
ਆ ਬੜੀ ਹਾਂ, ਉਹ ਆਂਦੇ ਹੀ ਨਹੀਂ ਲਾਇਸੈਂਸ।
ਆ ਡੇਢ ਮਹੀਨਾ ਹੋ ਗਿਆ, ਡੇਢ ਮਹੀਨਾ ਹੋ ਗਿਆ, 26 ਤਰੀਕ ਆ, ਡੇਢ ਮਹੀਨਾ ਹੋ ਗਿਆ।
ਡੇਢ ਮਹੀਨੇ ਦਾ ਹੋਇਆ ਜੀ, Thank you sir, thank you sir, thank you,
Thank you ਜੀ, thank you.
Approval.
thank you sir, thank you, thank you.
ਆਹ ਬੰਦੇ ਕਹਿੰਦੇ 5-500 ਰੁਪਏ ਲੈ ਕੇ ਤੂੰ ਪਾਸ ਕਰਦਾ।
ਕੌਣ ਕਹਿੰਦਾ? ਮੈਂ ਇੱਕ ਬੰਦਾ ਵੀ ਜ਼ਖਮ
ਮੈਂ ਕਹਿੰਦਾ
ਆਹ ਵੇਖ, ਉੱਤੇ ਖੜਾ ਆ, ਬੂਟੇ ਖੜੇ ਨੇ।
ਦਿਖਾਓ ਜੀ।
ਦਿਖਾਣਾ ਕੀ ਆ? ਮੈਂ ਮੌਜੂਦਾ ਖੜਾ ਵਾਂ ਆ, ਮੇਰੇ ਕੋਲ ਕੀ ਹੈ?
ਮੇਰੀ ਆੜੀ ਮੇਰੀ ਗੱਲ ਸੁਣ ਲੈ। ਗਾਰਡ ਹੈ ਨਾ, ਹੈਲੋ।
ਇਹ ਮੇਰੇ ਕੋਲ ਐਵੇਂ ਹੈ। ਮੌਜੂਦਾ ਖੜਾ ਮੈਂ ਇੱਥੇ।
ਹਾਂ,
31 ਤਰੀਕ ਨੂੰ ਮੈਂ ਆਇਆ ਤੇ ਕੀ ਹੋ ਰਿਹਾ ਸੀਗਾ?
ਮੈਂ ਕਹਿੰਦਾ
ਯਾਦ ਆ ਮੈਨੂੰ ਤੇ ਕੱਲ ਅੱਗੇ ਦੇਖਦੇ ਪਏ ਸੀਗੇ, ਹੱਥ ਦੇਖਦੇ ਪਏ।
ਨਹੀਂ ਜੀ।
ਬਿਲਕੁਲ 31 ਤਰੀਕ ਨੂੰ ਜੀ ਆਏ ਸੀ, 31 ਤਰੀਕ ਨੂੰ ਆਏ ਸੀ, ਉਹਦੇ ਬੰਦ ਪਿਆ ਸੀਗਾ।
ਹਾਂਜੀ, ਪੁੱਛੋ ਕੀ ਹੋਇਆ? ਸਿਰੇ 70 ਡਰਾਈਵਰ ਇਹਨਾਂ ਨੇ ਪਾਸ ਕਰਾਈਆਂ 2 ਵਜੇ ਤੋਂ ਪਹਿਲਾਂ।
ਸਰ, ਮੈਨੂੰ ਵੀ ਤਾਂ ਹੁਣ ਗੱਲ ਕਰ ਦੋ।
ਮੈਂ ਬੋਲਦਾ, ਤੁਸੀਂ ਕੀ ਬੋਲਣਾ?
ਨਹੀਂ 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 ਨਹੀਂ, ਇੱਕ ਮਿੰਟ।
70 ਡਰਾਈਵਰ ਇਹਨਾਂ ਨੇ ਪਾਸ ਕਰਾਈਆਂ, ਪੁੱਛੋ ਕਿੱਦਾਂ ਕਰਾਈਆਂ?
ਤੂੰ ਪਹਿਲਾਂ ਦੱਸ, ਕਾਹਦਾ ਗਾਰਡ ਆ? ਨਹੀਂ, ਆ ਆ ਜਿੱਪ ਲਾਈ ਥੱਲੇ। ਆ ਪੁਲਿਸ ਦੀ ਵਰਦੀ ਕਿਉਂ ਪਾਈ ਤੂੰ?
ਨਹੀਂ ਜੀ, ਸ਼ਰਟ
ਨਹੀਂ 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 ਨਹੀਂ, ਇੱਕ ਮਿੰਟ। ਤੇਰੀ ਕਿਹੜੀ ਸਿਕਿਉਰਿਟੀ ਆ? ਕਿਹੜੀ ਕਿਹੜੀ ਸਿਕਿਉਰਿਟੀ ਆ ਤੂੰ ਹੈ? ਪੈਸਕੋ ਸਿਕਿਉਰਿਟੀ। ਤੇਰੀ ਡਰੈਸ ਕਿੱਥੇ ਆ? ਤੇਰਾ ਆਈਡੀ ਕਾਰਡ ਕਿੱਥੇ?
ਆਈਡੀ ਕਾਰਡ ਹੈਗਾ ਜੀ ਮੇਰੇ ਕੋਲ।
ਤੇ ਤੇਰੀ ਸਿਕਿਉਰਿਟੀ ਦਾ ਜਿਹੜਾ ਕੋਡ ਆ ਤੇਰਾ, ਉਹਦਾ ਡਰੈਸ ਦਾ ਪਾਇਆ?
ਸਰ, ਨਿੱਜੀ
ਉਹ ਪੈਸਕੋ ਵਾਲੇ ਨਾਲ ਮੇਰੀ ਗੱਲ ਕਰਾਓ।
ਤੇ ਲੋਕਾਂ ਨੂੰ ਦਬਕੇ ਮਾਰਦੇ ਆ ਜੀ
ਆ ਸਰ, ਮੈਂ
ਨਹੀਂ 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 ਨਹੀਂ, ਪਹਿਲਾਂ ਤੈਨੂੰ ਹੀ ਭੇਜਾਂ ਮੈਂ ਤੈਨੂੰ।
ਸਰਕਾਰੀ ਮੁਲਾਜ਼ਮ।
ਇੰਟਰਨੈਸ਼ਨਲ ਬਣਵਾਉਣਾ। ਇਹ ਕਹਿੰਦਾ ਜੀ 31 ਦਸੰਬਰ ਨੂੰ ਕੰਮ ਹੀ ਨਹੀਂ ਹੋਣਾ। ਫਿਰ ਕਹਿੰਦਾ ਜੀ 31 ਦਸੰਬਰ ਨੂੰ ਸਿਰਫ 70 ਡਰਾਈਵਰ ਕਢਾਈਆਂ।
ਇੱਥੇ ਕੰਮ ਹੁੰਦਾ ਜੀ 6 ਵਜੇ ਤੋਂ ਬਾਅਦ।
ਆ ਬੰਦਾ ਮੌਜੂਦਾ ਉਧਰ ਮੂੰਹ ਕਰ।
ਮੈਂ ਵੀ ਇੱਥੇ ਸੀਗਾ 31 ਨੂੰ, ਮੈਂ ਵੀ ਇੱਥੇ ਸੀਗਾ।
ਹਾਂ, ਮੈਂ ਇਹਨੂੰ ਇੱਕ ਬੰਦਾ ਦਿੱਲੀ ਤੋਂ ਆਇਆ, ਇਹਨੂੰ ਰਿਕੁਐਸਟ ਕਰ ਰਿਹਾ, ਭਾਜੀ ਮੈਂ ਦਿੱਲੀ ਤੋਂ ਆਇਆ, ਮੈਂ ਕਿੱਦਾਂ ਰਹੂੰਗਾ?
6 ਵਜੇ ਤੋਂ ਬਾਅਦ ਕੰਮ ਹੁੰਦਾ ਇੱਥੇ।
ਇਹ ਉਹਨੂੰ ਕਹਿੰਦੇ ਕਮਰਾ ਲਾ ਲਾ ਯਾਰ।
ਮੈਂ ਬਾਈ ਜੀ ਨਹੀਂ ਗਿਆ ਕਮਰਾ ਲੈ ਲਈ।
ਤੁਸੀਂ ਉਹਨੂੰ ਪਹਿਲਾਂ ਕਿਹਾ ਕਮਰਾ ਲਾ ਲਾ 1000 ਰੁਪਏ ਦੇ ਕੇ।
ਤੇਰਾ ਹੈੱਡ ਕੌਣ ਹੈ ਇੱਥੇ? ਤੇਰਾ ਹੈੱਡ ਕੌਣ ਹੈ?
ਮੇਰਾ
ਹੈ ਨਹੀਂ ਇੱਧਰ।
ਇਹ ਸਿਕਿਉਰਿਟੀ ਦੇ ਵਿੱਚ ਕਾਗਜ਼ ਕੀ ਕੀਤੇ ਨੇ ਸੀਲ ਇਹਨਾਂ ਨੇ ਜੀ।
ਹਾਂ, ਸਿਕਿਉਰਿਟੀ ਹੈਡ ਨਾਲ ਗੱਲ ਕਰੋ, ਕਰਾ ਗੱਲ।
ਸਿਕਿਉਰਿਟੀ
ਪਹਿਲੀ ਗੱਲ ਤੂੰ ਗਾਰਡ ਆ ਤੇ ਤੂੰ ਆ ਪੇਪਰ ਲੈ ਕੇ ਅਥਾਰਟੀ ਫੈਕਟਰੀ ਵਾਲਾ ਕੌਣ ਹੁੰਦਾ?
ਤੂੰ ਚੈੱਕ ਕਰ, ਚੈੱਕ ਕਰ।
ਨਹੀਂ, ਆਰਟੀਓ ਕੌਣ ਹੁੰਦਾ ਦੇਣ ਵਾਲਾ?
ਲਾਈਵ ਚੱਲ।
ਆਰਟੀਓ ਕਿਵੇਂ ਦੇ ਦੂਗਾ? ਪ੍ਰਾਈਵੇਟ ਕੰਪਨੀ ਤੂੰ ਗਾਰਡ ਆ,
ਲੈਣਾ
ਲੈਣਾ ਤੇ ਫਿਰ ਤੇਰੇ ਹੱਥ ਦਾ ਪੇਪਰ ਆ, ਸਰਕਾਰੀ ਫੜੇ ਹੋਏ ਆ।
ਤੂੰ ਤਾਂ ਟੈਸਟ ਲੈਣਾ, ਪੇਪਰ ਲੈਣਾ ਥੋੜੀ ਦੂਜੇ ਦਿਨ ਤੂੰ ਟੈਸਟ ਲੈਣਾ, ਤੂੰ ਹੁਣ ਵੀ ਉੱਥੇ ਖੜਾ ਟੈਸਟ ਲੈ ਰਿਹਾ।
ਤੁਸੀਂ ਇਹਦੇ WhatsApp ਖੋਲ ਲਓ, ਇਹਦੀ ਕਾਲਿੰਗ ਦੇਖ ਲਓ।
ਨਹੀਂ ਯਾਰ, ਆਪਣੇ
ਮੈਂ ਕਹਿੰਦਾ ਅੱਜ ਅਸੀਂ ਝੂਠ ਬੋਲਦੇ ਹਾਂ, ਹੁਣੇ ਹੀ ਬੋਲ ਪੂਗਾ ਸਾਰਾ ਕੁਝ।
ਇੱਕ ਮਿੰਟ, ਉਹ ਚੌਕੀ ਇੰਚਾਰਜ ਆਏ ਆ,
ਉਹ ਸਾਰੇ ਬਸ ਕਰੋ, ਅਸੀਂ
ਹਾਂਜੀ ਹਾਂਜੀ।
ਬੁਲਾ ਉਹਨਾਂ ਨੂੰ,
ਮਜਬੂਰੀ ਦੇਖੀ ਹੈ ਯਾਰ।
ਲਓ ਜੀ ਭਾਈ,
ਪਰਸੋਂ ਮੈਂ ਨਹੀਂ ਤੁਹਾਡੀ ਮਿੰਨਤਾਂ ਕੀਤੀਆਂ ਸਰ, ਰਿਕੁਐਸਟ ਹੈ ਕਰ ਦੋ, ਰਿਕੁਐਸਟ ਹੈ ਕਰ ਦੋ।
ਬੁਲਾ ਬੁਲਾ ਬੁਲਾ। ਇੰਚਾਰਜ ਨਹੀਂ, ਚੌਕੀ ਇੰਚਾਰਜ ਨੂੰ ਬੁਲਾ ਯਾਰ। ਠਹਿਰ ਜਾ, ਠਹਿਰ।
ਉਹ ਬੰਦਾ ਨਾਲ ਹੀ ਮਿਲਿਆ ਹੈ।
ਕੋਈ ਨਹੀਂ, ਉਹਨੂੰ ਬਿਠਾ ਲੈਂਦੇ ਆ,
ਭਾਈ ਮੁਲਾਜ਼ਮ ਆਪੇ ਗਿਆ, ਉਹਨੂੰ ਹੱਥ ਫੜਾਓ, ਕੰਮ ਕਰੂਗੇ ਕਰੂਗੇ ਯਾਰ।
ਕੋਈ ਨਾ ਕੋਈ ਕਲੀਅਰ ਬਿਲਕੁਲ
ਮੈਂ ਕਹਿੰਦਾ ਕਲੀਅਰ ਹੈ।
ਮੇਰੇ ਕੋਲ ਨੰਬਰ, ਮੈਂ ਫੋਨ ਮਿਲਾਵਾਂ ਵੀਡੀਓ।
ਕੋਈ ਗੱਲ ਨੀ, ਕੋਈ ਗੱਲ ਨੀ।
ਹੁਣ ਅਸੀਂ ਤੁਹਾਨੂੰ ਐਵੀਡੈਂਸ ਦਈਏ ਕਿ ਤੁਸੀਂ ਗਲਤ ਕੰਮ ਕਰਦੇ ਪਏ ਹੋ।
ਬੁਲਾ ਕੇ ਅੱਗੇ
ਸਾਡਾ ਕਿਹਦੇ ਨੂੰ ਤੁਸੀਂ ਗਲਤ ਸਮਝਦੇ ਪਏ?
2 ਮਿੰਟ ਦਾ ਕੰਮ ਸੀਗਾ ਜਨਾਬ ਜੀ, ਤੁਹਾਡੇ ਆਣ ਕਰਕੇ ਮਿੰਟ
ਕਿੱਥੇ ਚੌਕੀ ਇੰਚਾਰਜ?
ਆ ਰਹੇ ਆ।
ਇਹ ਤਾਂ 2 ਘੰਟੇ ਦੇ ਲਾਈਨਾਂ 'ਚ ਖੜੇ ਆ।
ਇੱਕ ਮੈਂ ਵੀ ਤੁਹਾਨੂੰ ਤਿੰਨ ਕੁਰਸੀਆਂ ਲੱਗੀਆਂ ਸੀ ਪਰਸੋਂ, ਇੱਕ ਮੁਲਾਜ਼ਮ ਬੇਟਾ ਨੇ ਹੁਣੇ ਭੇਜਿਆ ਥਾਣੇ, ਉਹ ਕਿਉਂ ਬੈਠਾ ਸੀ ਉੱਥੇ?
ਬਿਲਕੁਲ
ਗੇਟ ਤਾਂ ਮੈਂ ਅੱਜ ਇਹਨਾਂ ਨੂੰ ਫੋਨ ਕਰਕੇ ਕਹੂੰਗਾ ਵੀ ਦੇਖਣਗੇ ਵੀ ਵਾਹ, ਇਹਨਾਂ ਦਾ ਜਿਹੜਾ ਟੈਸਟ ਸਮਝਣੇ ਲਾ ਦੇਗਾ ਇੱਕ ਵਾਰ ਜਿਹੜਾ ਕੰਮ ਲਾ ਕੇ ਟੱਕੇ ਨਾ ਇਹੋ ਜਿਹੇ।
ਆ ਦੇਖੋ ਜੀ, ਮੈਂ 31 ਨੂੰ ਵੀ ਆ ਦੇਖੋ,
ਉਹ ਪੈਕਸ ਵਾਲੇ ਨਾਲ ਗੱਲ ਕਰਾਂ।
ਕੋਈ ਮੈਂ
ਨਹੀਂ ਹੋਣਾ ਚਾਹੀਦਾ ਕੰਮ ਨੂੰ। ਆ ਦੇਖੋ, ਮੈਂ 31 ਨੂੰ ਆਇਆ ਇਹਨਾਂ ਕੋਲੋਂ, ਮੈਨੂੰ ਕਹਿੰਦਾ ਜੀ ਆਪਣਾ ਦਸੰਬਰ ਹੈਗਾ, ਛੁੱਟੀਆਂ ਦਾ ਮਾਹੌਲ ਆ, ਛੁੱਟੀ ਹੋ ਗਈ। ਤੁਹਾਨੂੰ ਨਹੀਂ ਪਤਾ 31 ਦਸੰਬਰ ਨੂੰ ਕੰਮ ਨਹੀਂ ਹੁੰਦਾ? ਮੈਂ ਇੰਨਾ ਹੈਰਾਨ ਹੋਇਆ ਇਹਨਾਂ ਦੀ ਗੱਲਾਂ ਸੁਣ ਕੇ, ਮੈਂ ਚਲਾ ਗਿਆ। ਮੈਂ ਕੁਛ ਨਹੀਂ ਬੈਂਚ ਤੇ ਆਇਆ, ਬਿਲਕੁਲ ਆਰਾਮ ਨਾਲ ਟਿਪ ਚਲਾ ਗਿਆ।
ਮੈਂ ਕਰ ਤੈਨੂੰ ਫੜ ਕੇ ਬਿਠਾਓ ਜੀ।
ਸਪੀਕਰ ਲਾ ਦੇ, ਸਪੀਕਰ ਲਾ ਦੋ।
ਪੱਟੀ ਸਾਹਿਬ, ਕਰਨਲ ਸਾਹਿਬ, ਠੀਕ ਠਾਕ ਹੋ? ਕਰਨਲ ਸਾਹਿਬ, ਇੱਕ ਨਾ ਤੁਹਾਡਾ ਇੱਥੇ ਲਾਇਆ ਹੋਇਆ ਬੰਦਾ ਸਿਕਿਉਰਿਟੀ ਦੇ ਉੱਤੇ, ਮੈਂ ਲੁਧਿਆਣੇ ਤੋਂ ਬੋਲ ਰਿਹਾ ਹੈਗਾ। ਇਹ ਲਾਇਆ ਆਰਟੀਏ ਆਫਿਸ ਹੈ ਨਾ, ਜਿੱਥੇ ਲਾਇਸੈਂਸ ਵਗੈਰਾ ਤੁਹਾਡੇ ਬਣਦੇ ਨੇ ਨਾ, ਉੱਥੇ ਰੋਜ਼ ਗਾਰਡਨ ਦੀ ਇੱਕ ਬ੍ਰਾਂਚ ਲਾਇਆ, ਜਿੱਥੇ ਫੋਟੋ ਫੋਟੋ ਹੁੰਦੀਆਂ ਜਾਂ ਬੱਚਿਆਂ ਦੀ ਡਰਾਈਵਿੰਗ।
ਰੋਜ਼ ਗਾਰਡਨ।
ਸਟਿੱਕ ਨਹੀਂ ਦਿਖਾਉਣੀ, ਸਟਿੱਕ ਨਹੀਂ ਦਿਖਾਉਣੀ, ਸਟਿੱਕ ਨਹੀਂ ਦਿਖਾਉਣੀ।
ਹਾਂ, ਕੀ ਨਾਂ ਤੇਰਾ? ਹੈ ਰਾਮ ਸਿੰਘ। ਰਾਮ ਸਿੰਘ ਨੇ ਮੈਂ ਇਹਨੂੰ ਰੰਗੇ ਹੱਥੀਂ ਫੜਿਆ, ਪਬਲਿਕ ਸਾਰੀ ਖੜੀ, ਲਾਈਵ ਚੱਲ ਰਿਹਾ ਪ੍ਰੋਗਰਾਮ, ਠੀਕ ਹੈ? ਔਰ ਹਰੇਕ ਤੋਂ ਪੈਸੇ ਲੈਂਦਾ ਇਹ, ਸਰਕਾਰੀ ਕਾਗਜ਼ ਲੈ ਕੇ ਹਰੇਕ ਦਾ, ਜਿਹਦੇ ਪੈਸੇ ਨੂੰ ਕੋਈ ਦੇ ਦਿੰਦਾ, ਉਹਦਾ ਟੈਸਟ ਫੇਲ ਕਰਾ ਦਿੰਦਾ ਤੇ ਦੂਜੇ ਨੂੰ ਛੱਡ ਦਿੰਦਾ। ਇਹ ਮੈਂ ਹੁਣ ਫੜ ਲਿਆ ਜੀ, ਤੇ ਤੁਹਾਡੀ ਨੌਲੇਜ ਸਾਹਮਣੇ ਆਉਣਾ ਸੀਗਾ। ਤੇ ਜਨਾਬ ਦੀ ਜੇ ਮੈਨੂੰ ਪਰਮਿਸ਼ਨ ਹੋਵੇ ਤਾਂ ਮੈਂ FIR ਦਰਜ ਆਪਣੇ ਬਾਈ ਨੇਮ ਕਰਾਉਣਾ।
ਬਿਨਾਂ ਕੰਮ ਤੋਂ ਨਾਲੇ ਬਾਹਰ ਦਾ ਲਾਇਸੈਂਸ
ਤੁਸੀਂ ਪਾ ਦਿਓ ਸਰ, ਜਿਹੜਾ ਬੰਦਾ ਗਲਤ ਆ ਉਹਨੂੰ ਆਪਾਂ ਬੜੀ ਐਡੀ ਸੋਹਣੀ ਕੰਪਨੀ ਆ ਪੈਕਸੋ, ਅਸੀਂ ਤਾਂ ਆਪ ਇਹਦਾ ਮਤਲਬ ਮੇਰੀ ਸਾਰੀਆਂ ਕਾਰਪੋਰੇਸ਼ਨ ਮੈਂ ਦੇਖਿਆ ਕੰਮ ਕਰ ਰਿਹਾ, ਪਰ ਇੱਦਾਂ ਦੇ ਡਿਫਾਲਟਰ ਰੱਖਾਂਗੇ ਤਾਂ ਆਪਣੀ ਨੁਕਸਾਨ ਆ ਨਾ ਸਰਕਾਰ ਦਾ। ਤੇ ਇਸ ਬੰਦੇ ਤੋਂ ਆਪਾਂ ਲੈਣਾ ਕੀ? ਇਹਦੀ ਜਗ੍ਹਾ ਤੇ ਨਵਾਂ ਬੰਦਾ ਭਰਤੀ ਕਰੋ, ਇਹਨੂੰ ਚੱਲਦਾ ਕਰੀਏ। ਨਾ ਇਹਦੇ ਕੋਲ ਵਰਦੀ ਆ, ਨਾ ਇਹਦੇ ਵਰਦੀ ਪਾਈ ਹੋਈ ਆ, ਪੁਲਿਸ ਵਾਲੀ ਜਿਹੜੇ ਪੱਗ ਬੰਨੀ ਹੋਈ ਆ, ਪੁਲਿਸ ਵਾਲੀ ਜਿਹੜੇ ਪੈਂਟ ਪਾਈ ਹੋਈ ਆ, ਪੁਲਿਸ ਵਾਲੀ ਜੈਕਟ ਪਾਈ ਹੋਈ ਆ, ਲੋਕਾਂ ਨੂੰ ਡਰਾਉਂਦਾ। ਹਾਂ, ਉਹ ਤਾਂ ਤੁਹਾਨੂੰ ਲਾਈਵ ਹੋ ਕੇ ਇਹਦੀ ਫੋਟੋ ਖਿੱਚ ਕੇ ਭੇਜ ਦਿੰਦਾ ਮੈਂ। ਇਹਦੀਆਂ ਫੋਟੋ ਭੇਜਦਾ ਜੀ, ਔਰ ਮੈਂ ਤੇ ਪਰਚਾ ਦਰਜ ਕਰਾਉਣ ਲੱਗਾ। Thank you, thank you, thank you. ਲੈ ਇਹਨੂੰ ਬਿਠਾਓ ਯਾਰ ਥਾਣੇ।
ਪਰ ਬਾਈ ਫੋਟੋ ਖਿੱਚੋ। ਇੱਕ ਬੇਨਤੀ ਹੈ, ਮੈਂ ਚੱਲਦਾ ਜੀ।
ਨਹੀਂ ਨਹੀਂ, ਮੈਂ ਕੋਈ ਸੁਣਨੀ ਨਹੀਂ ਤੇਰੀ ਬੇਨਤੀ, ਕੋਈ ਨਹੀਂ ਸੁਣਨੀ ਤੇਰੀ, ਮੈਂ ਕੋਈ ਨਹੀਂ ਸੁਣਨੀ।
ਬਾਈ ਜੀ, ਤੁਸੀਂ ਮੇਰੀ ਮੈਂ ਕਿਸੇ ਤੋਂ ਪੈਸਾ ਲਿਆ ਹੋਇਆ ਨਾ ਬਾਈ ਜੀ, ਉਹਨੇ
ਬਾਈ ਤੁਸੀਂ
ਉਹ ਕੋਈ ਨਹੀਂ ਕਾਕਾ,
ਵੀ ਸਾਨੂੰ
ਛੱਡਦੇ ਕਿੰਨੂੰ ਆ ਯਾਰ, ਛੱਡਦੇ ਕਿੰਨੂੰ ਦੱਸੋ,
ਉਹ ਕੋਈ ਗੱਲ ਨਹੀਂ। ਇਹਨੂੰ ਫੜੋ ਇਹਨੂੰ, ਇਹਨੂੰ ਫੜ ਕੇ
ਸਿਕਿਉਰਿਟੀ ਦਾ ਬੰਦਾ ਪੁਲਿਸ ਵਾਲਾ ਬਣਿਆ ਹੋਇਆ
ਛੱਡਦੇ ਕਿੰਨੂੰ?
ਬਿਠਾਓ, ਫੜ ਕੇ ਬਿਠਾਓ ਇਹਨੂੰ ਗੱਡੀ 'ਚ। ਲਿਆਓ ਤੀਜਾ ਕਿਹੜਾ?
ਆ ਇੱਥੇ ਆ ਗਿਆ ਚੌਂਕ।
ਲਿਆਓ, ਲਿਆਓ ਉਹਨੂੰ ਵੀ ਲਿਆਓ, ਕੱਢ ਕੇ ਲਿਆਓ ਕੈਮਰੇ ਵਾਲੇ ਨੂੰ।
ਮੁੰਡਾ ਇੱਥੇ ਪੱਕਾ ਮੁਲਾਜ਼ਮ ਸੀ, ਉਹਨਾਂ ਨੇ ਹਟਾਤਾ, ਇਹ ਬੰਦਾ ਰੱਖ ਲਿਆ, ਪੱਕਾ ਸੀ ਇੱਥੇ ਸਰਕਾਰੀ
ਕੋਈ ਗੱਲ ਨਹੀਂ, ਕੋਈ ਗੱਲ।
ਭਾਜੀ ਮੈਂ ਇਹਨੂੰ ਬਹੁਤ ਰਿਕੁਐਸਟ ਕੀਤੀ, ਪਰਸੋਂ ਆਇਆ ਮੈਂ, ਭਾਜੀ ਕਰਾ ਦਿਓ ਕਰਾ ਦਿਓ, ਕਹਿੰਦਾ ਛੁੱਟੀ ਦਾ ਮਾਹੌਲ ਆ।
ਮੁਲਾਜ਼ਮ। ਆ ਕੇ ਚੌਂਕੀ ਇੰਚਾਰਜ ਆ ਗਏ।
ਮੈਂ ਕਿਹਾ ਠੀਕ ਆ ਭਾਜੀ ਓਕੇ।
ਸਰ 30 ਤਰੀਕ ਨੂੰ ਮੈਂ ਆਇਆ ਇੱਥੇ ਲਾਇਸੈਂਸ ਕਰਾਉਣ।
ਜੇ ਇੱਥੋਂ ਸੈਟਿੰਗ ਫੋਨ ਜਾਊਗਾ ਤਾਂ ਅਪਰੂਵਲ ਹੋਣੀ, ਨਹੀਂ ਤਾਂ ਅਪਰੂਵਲ ਨਹੀਂ ਹੋਣੀ।
ਨਹੀਂ ਹੋਣੀ ਜੀ, ਨਹੀਂ ਹੋਣੀ।
ਐਸਐਚਓ ਚੌਧਰੀ ਨੂੰ ਬੁਲਾਓ, ਫੋਨ ਕਰ।
ਜੇ ਆਪਾਂ ਸਲੋਟ 31 ਨੂੰ ਚੱਕ ਲਿਆ ਤੇ 31 ਨੂੰ ਕੰਮ ਵੀ ਤਾਂ ਹੋਣਾ ਚਾਹੀਦਾ, ਹੋਣਾ ਚਾਹੀਦਾ ਨਾ।
ਮੈਂ ਆ ਦੇਖੋ 30 ਤਰੀਕ ਨੂੰ ਮੈਂ ਆਇਆ ਇੱਥੇ, ਮੈਨੂੰ ਕਹਿੰਦੇ ਤੁਹਾਨੂੰ ਮੈਸੇਜ ਆ ਜਾਊਗਾ 31
ਆਹ ਦੇਖੋ, ਆਹ ਦੇਖੋ, ਆਹ ਦੁਬਾਰਾ ਮੈਂ ਦੇਖਿਆ ਪੁਆਇੰਟ ਆਈ
ਆਹ ਪੇਪਰ, ਆਹ ਪੇਪਰ।
ਨੂੰ ਤੁਹਾਨੂੰ ਮੈਸੇਜ ਆ ਜਾਊ ਅਪਰੂਵਲ ਦਾ।
ਤੇ ਡਰਾਈਵ ਇਹਦੇ ਉਹਦੇ ਹੱਥ ਦੇ ਸੀਗੇ ਜੀ, ਡਰਾਈਵਿੰਗ ਉਧਰ ਪਾਸ ਹੋਈ ਹਾਂ ਤੇ ਉੱਤੇ ਟਰੈਕ ਦੇ ਉੱਤੇ ਸੀ।
ਹਾਂਜੀ, ਇਹ ਤਾਂ ਉੱਤੋਂ ਫੜੇ ਆ ਬਾਈ। ਸਾਹਿਬ, ਆਪ ਕਿੱਥੇ ਰਹਿੰਦੇ ਹੋ ਯਾਰ? ਜਦੋਂ ਲੋੜ ਹੋਵੇ ਕਿੱਥੇ ਰਹਿੰਦੇ ਹੋ? ਇੱਕ ਤਾਂ ਬੰਦਾ ਮੈਂ ਜਾਲੀ ਦੋ ਬੰਦੇ ਫੜੇ ਨੇ, ਉਹਨਾਂ ਤੇ ਹੁਣੇ ਪਰਚਾ ਪਾਓ ਤੇ ਥਾਣੇ ਭੇਜੋ ਬਾਅਦ। ਇੰਟਰੋਗੇਸ਼ਨ ਕਰਨੀ ਆ ਔਰ ਇਹਨਾਂ ਤੋਂ ਸੱਚ ਮੰਗਵਾਉਣਾ ਕਿ ਕਿਹੜੇ ਕਿਹੜੇ ਬੰਦੇ ਇਨਵੋਲਵ ਨੇ, ਤੇ ਉਹ ਨਾਲ ਹੀ ਬੰਦੇ ਚੱਕ ਲੈਣੇ ਆ ਜਿਹੜੇ ਵੀ। ਹੋਰ ਤਰ੍ਹਾਂ ਇਹ ਜ਼ਰੂਰੀ ਆ।
ਟਿੰਗੇ ਤੈਨੂੰ ਕਰਦਾ ਯਾਰ, ਮੈਂ 2 ਮਿੰਟ ਮੈਂ ਕਰਦਾ ਤੈਨੂੰ ਟਿੰਗੇ ਕਰਦਾ ਮੈਂ ਟਰੈਕ ਤੇ।
ਆ ਵੀ ਯਾਰ, ਤੂੰ ਦੱਸ ਤੇਰਾ ਕੀ ਹਾਲ ਆ, ਕਿੱਥੇ ਕਰਾ ਤੂੰ ਤੇ ਪੱਕਿਆ ਜੋ ਕਿੱਦਾਂ ਤੂੰ ਕੰਟਰੈਕਟ ਤੇ ਕੀ ਤੇਰਾ ਸਿਸਟਮ ਹੈ?
ਨਹੀਂ, ਕੰਪਨੀ ਭਰਾਵਾ ਲੈ ਜਾਣੀ ਹੈ, ਉਹਨੇ ਇੱਕ ਵਾਰੀ ਫਾਰਵਰਡ ਕਰਨੀ ਹੈ ਅੱਗੇ।
ਕਿਹੜੀ ਕੰਪਨੀ ਹੈ ਤੇਰੀ? ਹੈ
ਸਾਰੇ ਪੰਜਾਬ ਦੀ ਕੰਪਨੀ ਅਪਾਇੰਟ ਕਰ ਰਹੀ ਹੈ, ਪਰ
ਕੰਪਨੀ ਦਾ ਕੌਣ ਆ ਸੀਓ? ਠਹਿਰ ਜਾ ਯਾਰ, ਠਹਿਰ ਜਾ, ਤੂੰ ਨਾ ਯਾਰ ਪਲੀਜ਼।
ਮੈਡਮ, ਉਹਨਾਂ ਦੀ ਹੈਗੀ, ਉਹ ਯਾਰ ਉਹਨਾਂ ਦੀ ਹੈਗੀ ਆ ਸੁਸਾਇਟੀ, ਸਾਡੀ ਕੰਪਨੀ
ਮੈਨੂੰ ਜੋ ਵੀ ਹੈ, ਤੈਨੂੰ ਇੱਥੇ ਕਿਹਨੇ ਲਵਾਇਆ? ਮੈਨੂੰ ਆਪਣਾ ਉਹ ਦੱਸ, ਬੰਦਾ ਕਿਹਨੇ ਲਵਾਇਆ?
ਚੰਡੀਗੜ੍ਹ ਜਾ ਕੇ ਲੈਟਰ
ਤੂੰ ਮੈਨੂੰ ਦੱਸ, ਲੈਟਰ ਲਿਆ ਕਿੱਥੋਂ, ਜੁਆਇਨਿੰਗ ਲਿਆ ਕਿੱਥੋਂ? ਨਹੀਂ ਨਹੀਂ, ਤੈਨੂੰ ਕਿਹੜੀ ਕੰਪਨੀ ਨੇ ਰੱਖਿਆ?
ਹਾਂ, ਸਮਾਰਟ ਪਹਿਲਾਂ ਸਮਾਰਟ ਸੀ, ਹੁਣ ਤੇ ਹਾਂ
ਰਿਹਾਨ ਕੰਪਨੀ ਦਾ ਜਿਹੜਾ ਤੇਰਾ, ਜਿਹਨੇ ਤੈਨੂੰ ਅਪੁਆਇੰਟ ਕਰਾਇਆ, ਉਹ ਏਜੰਸੀ ਦਾ ਐ ਕਰੋ ਜੀ, ਇਹਨੂੰ ਨਾਲ ਲੈ ਕੇ ਜਾਓ ਚੌਂਕੀ,
ਇਹਦੇ ਨਾਲ ਮੇਰੇ ਕੋਲ ਲੈਟਰ ਹੈਗੀ।
ਆ ਜਾਓ ਮੈਡਮ, ਉੱਥੋਂ
ਠੀਕ ਹੈ, ਆਪਣੇ ਐਵੀਡੈਂਸ ਦਿਖਾਓ।
ਲੈ ਕੇ ਨਾ ਇਹ ਸੱਚਾਈ ਕਢਾਉਣੀ ਹੈ ਇੱਥੋਂ, ਲੈ ਜਾ ਇਹਨੂੰ ਨਾਲ।
ਹੋਰ ਕਿਹੜਾ ਜੀ?
ਬਸ
ਇੱਕ ਆ ਤੁਹਾਨੂੰ ਭੇਜਿਆ ਜੀ ਪਹਿਲਾਂ ਬਿੱਕਾ ਮੁੰਡਾ।
ਤਿੰਨ ਤਿੰਨ ਬੰਦੇ ਭੇਜਤੇ ਤੁਹਾਨੂੰ।
ਕੋਈ ਨਾ, ਕੋਈ ਨਾ ਸਰ, ਕੋਈ ਗੱਲ ਨਹੀਂ।
ਨਹੀਂ ਨਹੀਂ, ਤੂੰ ਜਿਹੜੇ ਦੰਦ ਜਿਹਾ ਕੱਢਦਾ ਨਾ ਤੇਰੇ ਦੰਦ ਮੈਂ ਅੰਦਰ ਕਰਾਉਂਗਾ।
ਸਰ, ਗਲਤੀ ਸਰ, ਗਲਤੀ ਕੀਤੀ ਹੋਵੇ ਨਾ, ਗਲਤੀ ਕੀਤੀ ਹੋਵੇ, ਕੋਈ ਗੱਲ ਨਹੀਂ।
ਲੋਕਾਂ ਦੇ ਅਥਰੂ ਕਢਾ ਕੇ ਤੂੰ ਦੰਦ ਕੱਢਦਾ ਨਾ ਅਜੇ ਵੀ।
ਪਰਸੋਂ ਵੀ ਇਹੀ ਹਾਲ ਸੀ ਇਹਦਾ।
ਇੱਕ ਮਿੰਟ ਜੀ, ਤੁਸੀਂ ਡੀਟੀਓ ਸਾਹਿਬ ਨਾਲ ਗੱਲ ਕੀਤੀ?
ਕਿਹੜੇ ਡੀਟੀਓ ਸਾਹਿਬ ਨਾਲ? ਕੋਈ ਗੱਲ ਨਹੀਂ, ਡੀਟੀਓ ਸਾਹਿਬ ਮੇਰੇ ਨਾਲ ਆਪਣੇ ਆਪ ਕਰ ਲੈਣਗੇ।
ਉਹ ਕਰ ਲਾਂਗੇ ਬਾਅਦ।
ਕੋਈ ਗੱਲ ਨਹੀਂ, ਅਜੇ ਉਹ ਬਿਜ਼ੀ ਨੇ, ਉਹਨਾਂ ਦਾ ਮੈਨੂੰ ਫੋਨ ਆ ਗਿਆ, ਉਹਨਾਂ ਬਾਰੇ ਵੀ ਸੋਚਾਂ, ਡੀਟੀਓ ਸਾਹਿਬ ਵਾਸਤੇ ਵੀ ਸੋਚਾਂਗੇ।
ਉਹ ਯਾਰ ਫਿਰ ਤੁਸੀਂ ਦੇਖੋ, ਆਹ ਤੁਸੀਂ ਦੇਖੋ, ਫੇਰ ਵੀ ਉਹ ਫੇਰ ਵੀ ਖਰਾਬ ਹੀ ਹੁੰਦਾ ਪਿਆ ਕੰਮ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋ ਲੈਣ ਦੇ, ਅੱਜ ਦਾ ਦਿਨ ਖਰਾਬ ਹੋ ਜੂ, ਕੋਈ ਗੱਲ ਨਹੀਂ।
ਸਾਨੂੰ ਲੈ ਜਾਣ। ਇੱਕ ਤਾਂ ਨਹੀਂ ਆਊ ਸਰ,
12 ਵਜੇ ਦਾ ਖਰਾਬ ਹੀ ਹੁੰਦਾ
ਜਿੱਥੇ ਤੱਕ।
ਪੂਰੀ 5 ਸਾਲ ਜ਼ਿੰਦਗੀ ਐਨ ਨਜ਼ਾਰੇਦਾਰ ਹੋਊਗੀ।
ਪਿਆ ਸੀਗਾ।